ਜਿੱਥੇ ਭਗਵੰਤ ਮਾਨ ਸਰਕਾਰ ਵਿਕਾਸ ਦੇ ਵੱਡੇ ਵੱਡੇ ਦਾਅਵੇ ਕਰਦੀ ਹੈ, ਉੱਥੇ ਉਹਨਾਂ ਵੱਲੋਂ ਕਰਵਾਏ ਕੰਮ ਹੀ ਉਹਨਾਂ ਦੇ ਦਾਅਵਿਆਂ ਦੀ ਅਸਲੀਅਤ ਬਿਆਨ ਕਰਦੇ ਹਨ। ਪਿੰਡ ਵਈਪੂਈ ਦੇ ਖੇਤਾਂ ਨੂੰ ਜਾਂਦਾ ਸੂਆ ਟੁੱਟਣ ਤੇ ਤਜਿੰਦਰ ਸਿੰਘ ਪ੍ਰਧਾਨ, ਬਲਦੇਵ ਸਿੰਘ, ਅੰਗਰੇਜ਼ ਸਿੰਘ ਜੱਜ, ਸੋਨੀ ਸਾਬਕਾ ਸਰਪੰਚ ਨੇ ਦੱਸਿਆ ਕਿ ਸਰਕਾਰ ਵੱਲੋਂ ਬਣਾਇਆ ਗਿਆ ਸੂਆ, ਜੋ ਕਥਿਤ ਘਟੀਆ ਮਟੀਰੀਅਲ ਨਾਲ ਬਣਾਇਆ ਹੈ, ਸੀਜ਼ਨ ਤੋਂ ਪਹਿਲਾਂ ਛੱਡਿਆ ਪਾਣੀ ਜੋ ਕਿ ਟੇਲ ਤੱਕ ਵੀ ਨਹੀਂ ਪਹੁੰਚਿਆ ਸੀ ਤੇ ਸੂਆ ਟੁੱਟ ਗਿਆ, ਜਿਸ ਨਾਲ ਕਿਸਾਨਾਂ ਦੀ ਝੋਨੇ ਦੀ ਪਨੀਰੀ ਪਾਣੀ 'ਚ ਡੁੱਬ ਗਈ। Fateh Times ਚੈਨਲ ਲਈ ਸੀਤਲ ਬਾਵਾ ਦੀ ਰਿਪੋਰਟ।
ਹਾਂਜੀ ਭਾਜੀ, ਅੱਜ ਇਕੱਠ ਹੋਇਆ, ਕਾਹਦੇ ਵਾਸਤੇ ਇਕੱਠ ਕੀਤਾ ਜੀ ਤੁਸੀਂ? ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਵੀਰ ਜੀ, ਆਹ ਨਹਿਰ ਦਾ ਪਾਣੀ ਆ, ਇਸ ਕਰਕੇ ਇਕੱਠ ਕੀਤਾ ਵਾ। ਆ ਠੇਕੇਦਾਰ ਨੇ, ਇਹਨਾਂ ਨੇ ਸਰਕਾਰ ਨੇ ਆਖਿਆ ਕਿ ਸੂਏ ਪੱਕੇ ਬਣਾਵਾਂਗੇ ਜੀ। ਹਾਲੇ ਪਾਣੀ ਟੇਲ ਤੱਕ ਪਹੁੰਚਿਆ ਨਹੀਂ ਆ ਤੇ ਪਹਿਲਾਂ ਹੀ ਸੂਆ ਟੁੱਟ ਗਿਆ ਜੀ। ਹਾਲੇ ਪਾਣੀ ਪਿੱਛੋਂ ਪੂਰਾ ਛੱਡਿਆ ਵੀ ਨਹੀਂ ਆ ਤੇ ਜੇ ਲੋਕਾਂ ਦੀ ਫਸਲ ਪਨੀਰੀਆਂ ਬੀਜੀਆਂ ਜਿਹੜੇ ਭਰਾਵਾਂ ਨੇ, ਉਹ ਵੀ ਬਰਬਾਦ ਹੋ ਗਈਆਂ। ਜਿਨ੍ਹਾਂ ਦੀ ਸਬਜ਼ੀ ਆ, ਸਬਜ਼ੀਆਂ ਬਰਬਾਦ ਹੋ ਗਈਆਂ, ਪੱਠੇ ਵੀ ਬਰਬਾਦ ਹੋ ਗਏ ਆ ਜੀ।
ਸਬਜ਼ੀਆਂ ਵੀ।
ਤੇ ਹਾਲੇ ਵੇਖੋ, ਜਦੋਂ ਪਿੱਛੋਂ ਪਾਣੀ ਦੇ ਦਾ ਲੈਵਲ ਵਧਿਆ ਤੇ ਇਹ ਲੋਕ ਵਿਚਾਰੇ ਕੀ ਕਰਨਗੇ? ਟੇਲ ਤੱਕ ਪਾਣੀ ਤੇ ਗਿਆ ਹੀ ਨਹੀਂ, ਨਿਰਾ ਹੀ ਤੇ ਰੇਤ ਲਾ ਗਈ ਲਾਤੀ ਆ ਜੀ।
ਇਹ ਮਿੱਟੀ ਤੋਂ ਪਹਿਲੋਂ ਰੇਤ ਵਰਗੂ ਰੁੜਦਾ ਜਾਂਦਾ।
ਹਾਂਜੀ, ਰੇਤ ਵਾਂਗੂ ਵੈਸੇ ਹੀ ਰੁ- ਰੁੜਦਾ ਜਾਂਦਾ। ਹਾਲ ਹਾਲਾਤ ਆਣ ਕੇ ਵੇਖਣ ਜੀ। ਵੀਰ ਜੀ, ਇੱਥੇ ਸਰਕਾਰ ਦਾ ਕੋਈ ਅਧਿਕਾਰੀ ਪਹੁੰਚਿਆ ਨਹੀਂ ਹੈ ਜੀ। ਇਹ ਸਰਕਾਰ ਦੀਆਂ ਨਾਕਾਮੀਆਂ ਹੋਣ ਕਾਰਨ ਹੀ ਇਹ ਸਾਰਾ ਕੁਝ ਹੋਣ ਡਿਆ ਜੀ। ਜੇ ਪਿੱਛੇ ਉਹਨਾਂ ਨੇ ਕਾਰਵਾਈ ਕੀਤੀ ਹੁੰਦੀ ਤਾਂ ਨਿਰੀ ਰੇਤ ਲਾ ਕੇ ਥੋੜੀ ਵੀ ਚੱਲ ਜਾਣਾ ਸੀ ਠੇਕੇਦਾਰ ਨੇ ਜੀ।
ਕਹਿ ਦੋ ਤੇ ਕੱਚਾ ਪੁੱਟ ਦਿੰਦੇ ਉਹ ਚੰਗਾ।
ਇਹਨਾਂ ਦੇ ਕੱਚਾ ਬਣਾ ਦਿੰਦੇ ਚੰਗਾ ਸੀ ਕੋਈ।
ਪਰਸੋਂ ਪਰਸੋਂ ਦਾ ਹੀ ਛੱਡਿਆ, ਪਰਸੋਂ ਦਾ ਹੀ ਟੁੱਟ ਗਿਆ।
ਪਰਸੋਂ ਪਾਣੀ ਆਇਆ ਥੋੜਾ ਥੋੜਾ ਤੇ ਪਰਸੋਂ ਦੇ ਟੁੱਟ ਗਿਆ, ਤੇ ਜਦੋਂ ਪਾਣੀ ਦਾ ਲੈਵਲ ਜ਼ਿਆਦਾ ਵਧਿਆ ਤੇ ਫੇਰ ਕੀ ਹਾਲ ਹੋਊਗਾ ਜੀ ਇਹਨਾਂ ਦਾ?
ਤੇ ਪਹੁੰਚਾ ਨਹੀਂ ਪਾਣੀ, ਉੱਥੇ ਰਾਹ 'ਚ ਹੀ ਟੁੱਟ ਗਿਆ।
ਹਾਂਜੀ,
ਉਹਨਾਂ ਮਾਨ ਸਾਹਿਬ, ਇਹੋ ਜਿਹਾ ਪਾਣੀ ਦੇਣ ਤੋਂ ਬੰਦ ਕਰ ਦਿਓ, ਰਹਿਣ ਦਿਓ ਪਰਾਂ। ਲੋਕਾਂ ਨੂੰ ਨੁਕਸਾਨ ਕਰਨ ਦੇ ਨਾਲੋਂ ਤੇ ਚੰਗਾ ਰਾਹ ਹੀ ਦਿਓ ਪਾਣੀ। ਇੰਨੇ ਚਿਰ ਲੋ ਜੇ ਲੋਕਾਂ ਦੇ ਖਰਚੇ ਲਵਾ ਕੇ ਤੇ ਬਾਅਦ ਫਸਲਾਂ ਲੋਕਾਂ ਨੇ ਪੁੱਤਾਂ ਵਾਂਗੂ ਪਾਲ ਕੇ ਖਰਾਬ ਕਰਨੀਆਂ, ਤੇ ਕੀ ਫਾਇਦਾ ਇਹੋ ਜਿਹਾ ਪਾਣੀ ਦੇਣ ਕੋਲੋਂ? ਲੋਕਾਂ ਦੀ ਖਾਨਾ ਪੂਰਤੀ ਨਾ ਕਰੋ, ਉਹਨੂੰ ਕੰਮ ਕਰੋ ਚੰਗੀ ਤਰ੍ਹਾਂ। ਰੇਤਾ ਲਾ ਲਾ ਨਿਰੀ ਤੁਸੀਂ ਖਾਨਾ ਪੂਰਤੀ ਕਰਕੇ ਮਾਲ ਖਾਈ ਜਾਂਦੇ ਜੋ ਸਭ।
ਇੰਚੀ ਮਾਲ ਵੀ ਨਹੀਂ ਪਾਇਆ ਸਾਰਾ।
ਕੁਛ ਵੀ ਨਹੀਂਗਾ, ਸਾਰਾ ਰੇਤ ਵਰਗੂ ਪ- ਮਿੱਟੀ ਇਹਨੂੰ ਵੀ ਪਹਿਲੋਂ ਰੁੜਦੀ ਜਾਂਦੀ ਆ ਜਿਹੜੀ ਤੁਹਾਡੀ ਲਾਈ ਰੇਤ ਆ।
ਇਹਨਾਂ ਦਾ ਵੀਰ ਜੀ ਕੱਚਾ ਚੰਗਾ ਸੀ ਜੀ। ਇਹ ਕਾਗਜ਼ਾਂ ਦੇ ਵਿੱਚ ਹੈ ਬਣਾਇਆ ਇਹਨਾਂ ਨੇ ਪੱਕਾ ਵਾ, ਪਰ ਹੈ ਕੱਚੇ ਨਾਲੋਂ ਭੈੜਾ ਜੀ। ਹਾਲੇ ਵੀਰ ਜੀ ਕੁਝ ਸਾ- ਇੱਕ ਸਾਲ ਵੀ ਨਹੀਂ,
ਵੀਹ ਦਿਨ ਵੀਹ ਵੀਹ ਦਿਨ ਵੀਹ ਦਿਨ
ਇੱਕ ਮਹੀਨਾ ਹੀ ਪਾਣੀ ਆਇਆ,
ਵੀਹ ਦਿਨ ਹੋਏ ਜੀ ਬਣੇ ਨੂੰ, ਵੀਹ
ਵੀਹ ਦਿਨ ਪਹਿਲੀ
ਮਹੀਨਾ ਹੋਇਆ।
ਇੱਕ ਮਹੀਨਾ ਹੋ ਗਿਆ ਹੋਊਗਾ, ਪਹਿਲੀ ਵਾਰ ਪਾਣੀ ਆਇਆ ਜੀ ਇਹਦੇ 'ਚ।
ਵਾਰ ਪਾਣੀ ਛੱਡਿਆ।
ਨਾ ਵੀਰ ਜੀ, ਜਦੋਂ ਬਣਾਇਆ ਨਾ ਉਹਨਾਂ ਨੇ ਪਾਣੀ ਲਾਇਆ ਜੇ, ਕੁਝ ਨਹੀਂ ਕੀਤਾ। ਤੇ ਜਦੋਂ ਮੰਨ ਲਓ ਬਣਾਇਆ ਵਾ।
ਆਪਾਂ ਪੱਕਾ ਕੀਤਾ ਵਾ, ਇਹਨੂੰ ਪਾਣੀ ਲਾਉਣਾ ਚਾਹੀਦਾ ਸੀ, ਪਾਣੀ ਲਾਇਆ ਨਹੀਂ, ਸੁੱਕਾ ਵਾ। ਹੁਣ ਪਾਣੀ ਇੱਕਦਮ ਛੱਡਤਾ ਵਾ ਤੇ ਪੋਲਾ ਪੈ ਗਿਆ ਵਾ, ਥੱਲੋਂ ਸਾਰਾ ਟੁੱਟ ਗਿਆ, ਸਾਰੀਆਂ ਪਨੀਰੀਆਂ, ਸਬਜ਼ੀਆਂ, ਪੱਠੇ ਸਾਰਾ ਕੁਝ ਸਾਡਾ ਬਰਬਾਦ ਹੋ ਗਿਆ ਜੀ।
ਪੋਲਾ ਪੋਲਾ ਉੱਤੇ ਉੱਤੇ
ਹੁਣ ਮੰਨ ਲਓ ਤਰੀਕ ਵੀ ਲਾਗੇ ਆ ਗਈ ਆ ਤੇ ਹੁਣ ਸਾਨੂੰ ਪਨੀਰੀ ਕੌਣ ਦਊਗਾ? ਦਊਗਾ ਕੋਈ? ਦਊਗੀ ਸਰਕਾਰ ਸਾਨੂੰ ਪਨੀਰੀ? ਪਨੀਰੀ ਵੀ ਸਾਰੀ ਖਰਾਬ ਹੋ ਗਈ, ਬਰਬਾਦ ਹੋ ਗਈ ਸਾਡੀ। ਘਰਾਂ 'ਚ ਪਾਣੀ ਸਾਡੇ ਵੜ ਗਿਆ ਜੇ। ਚਾਰ ਦਿਨ ਹੋ ਗਏ ਉਹਨਾਂ ਨੂੰ ਫੋਨ ਕਰਦਿਆਂ ਨੂੰ, ਆ ਜਾਓ ਆ ਜਾਓ, ਕੋਈ ਪਟਵਾਰੀ ਕੋਈ ਨਹੀਂ, ਕੋਈ ਨਹੀਂ ਸਾਡੇ ਕੋਲ ਪਹੁੰਚਿਆ। ਹੁਣ ਅਸੀਂ ਹਾਰ ਕੇ ਸਾਰਿਆਂ ਨੇ ਇਕੱਠ ਕੀਤਾ ਵਾ, ਕੋਈ ਪਹੁੰਚੋ, ਇਹਦਾ ਕੋਈ ਮਸਲਾ ਹੱਲ ਕਰੋ। ਜੇ ਉਹਨਾਂ ਨੂੰ ਆਖੀਦਾ ਪਾਣੀ ਪਿੱਛੋਂ ਬੰਦ ਕਰੋ, ਉਹ ਕਹਿੰਦੇ ਅਸੀਂ ਪਾਣੀ ਨਹੀਂ ਜੀ ਬੰਦ ਕਰ ਸਕਦੇ। ਜੇ ਮੰਨ ਲਓ ਪਾਣੀ ਨਹੀਂ ਬੰਦ ਕਰਨਾ ਤੇ ਫਿਰ ਸਾਡੀਆਂ ਸਬਜ਼ੀਆਂ ਸਾਰਾ ਕੁਝ ਬਰਬਾਦ ਹੋ ਗਿਆ ਜੀ। ਹੁਣ ਇਹ ਪਨ- ਪਨੀਰੀ ਦਊਗੀ ਸਰਕਾਰ ਸਾਨੂੰ? ਜੇ ਦਊਗੀ ਪਨੀਰੀ ਤਾਂ ਫਿਰ ਇਹਨਾਂ ਨੂੰ ਕਹਿ ਚੱਲਣ ਦਿਓ ਇਦਾਂ ਹੀ, ਕੋਈ ਗੱਲ ਨਹੀਂ, ਚੱਲਣ ਦਿਓ ਫਿਰ।
ਮੁਆਵਜ਼ਾ ਦੇ ਦਿਓ ਪੈਲੀਆਂ ਦਾ ਫੁੱਲ ਤੇ ਮਾੜੀ
ਆਹੋ, ਜਿੰਨੇ
ਮੁਆਵਜ਼ਾ ਦੇ ਦੇਣ,
ਦਰਿਆ ਆਉਣ ਦੋ ਤੇ ਸਾਨੂੰ ਪਾਣੀ ਵੜਦਾ।
ਪੈਸੇ ਸਾਡੇ ਬਣਦੇ ਝੋਨੇ ਦੇ ਸਾਨੂੰ ਦੇ ਦਿਓ, ਕੋਈ ਗੱਲ ਨਹੀਂ, ਇਦਾਂ ਚੱਲਣ ਦਿਓ ਜੀ, ਜੇ ਚੱਲਦਾ ਤੇ ਚੱਲਣ ਦਿਓ।
ਉਹਨੇ ਪੈਸੇ ਦੇ ਦੇਣ ਤੇ ਛਲਾਈ ਛੱਡਣ।
ਅੱਜ ਚਾਰ ਦਿਨ ਹੋ ਗਏ ਸਾਨੂੰ ਫੋਨ ਕਰਦਿਆਂ ਨੂੰ, ਕੋਈ ਇੱਥੇ ਪਹੁੰਚਦਾ ਨਹੀਂ, ਨਾ ਪਟਵਾਰੀ।